ਇਹ ਜਿਹੜਾ ਫਰੈਂਕ ਸ਼ੂਗਰ ਹੈ, ਠੀਕ ਹੈ ਨਾ, ਜ਼ਿਆਦਾ ਕੈਲਰੀਜ਼ ਵਾਲੀ ਡਾਈਟ ਹੈ, ਇਹ fatty liver ਨੂੰ ਬੁਲਾਵਾ ਦਿੰਦੀ ਹੈ। ਤੁਸੀਂ ਬ੍ਰੈਡ ਪਕੌੜੇ, ਸਮੋਸੇ ਖਾਂਦੇ, ਜਿਹੜਾ ਉਹਨਾਂ ਦਾ ਤੇਲ ਹੁੰਦਾ ਉਹ ਕਾਲਾ ਹੋਇਆ ਹੋਇਆ ਹੁੰਦਾ ਤੇਲ, ਕਿਉਂਕਿ ਉਹ ਬਾਰ-ਬਾਰ ਉਹੀ ਚੱਲੀ ਜਾਂਦਾ ਤੇਲ, ਬਾਰ-ਬਾਰ ਬੋਇਲ ਹੋਈ ਜਾਂਦਾ, ਉਹਦੇ ਜਿਹੜੇ ਮੋਲੀਕਿਊਲ ਨੇ ਬਿਲਕੁਲ ਟੁੱਟ ਕੇ ਸੁਆਹ ਹੋ ਜਾਂਦੇ ਨੇ।
ਹੂੰ
ਉਹ ਵੀ ਇੱਕ ਬੜਾ ਕਾਰਨ ਮੰਨਦਾ fatty liver ਦਾ।
ਹੂੰ
ਪੇਨ ਕਿਲਰ, ਦਰਦ ਨਿਵਾਰਕ ਗੋਲੀਆਂ, ਇਹਦਾ fatty liver ਦਾ ਕਾਰਨ, ਕਿਉਂਕਿ ਸਿੱਧਾ ਜਾ ਕੇ ਇਹ liver ਨੂੰ ਇਫੈਕਟ ਕਰਦੀਆਂ ਨੇ।
ਦੋਸਤੋ, ਹਰ ਬੰਦਾ ਜਦੋਂ ਟੈਸਟ ਕਰਾਉਣ ਜਾਂਦਾ ਤਾਂ ਡਾਕਟਰ ਵੱਲੋਂ ਇੱਕ ਹੀ ਗੱਲ ਦੱਸੀ ਜਾਂਦੀ ਹੈ ਕਿ fatty liver. Fatty liver ਦੇ ਕੀ ਕਾਰਨ ਨੇ, ਕੀ ਖੁਰਾਕ ਹੋਣੀ ਚਾਹੀਦੀ ਆ, ਕਿਹੜੀ ਖੁਰਾਕ ਕਰਕੇ ਸਾਡੇ liver ਫੈਟੀ ਹੁੰਦੇ ਨੇ ਤੇ liver ਤੋਂ ਹੋਰ ਕਿਹੜੀਆਂ ਦਿੱਕਤਾਂ ਆਉਂਦੀਆਂ ਨੇ। ਸਾਰੀ ਗੱਲਬਾਤ ਦੇ ਲਈ ਸਾਡੇ ਨਾਲ ਡਾਕਟਰ ਸ਼ਾਹਿਦ ਪਰਵੇਜ਼ ਨੇ, ਉਹਨਾਂ ਦੇ ਨਾਲ ਅਸੀਂ ਗੱਲਾਂ ਬਾਤਾਂ ਕਰਾਂਗੇ ਤੇ ਉਹਨਾਂ ਤੋਂ ਇਹਨਾਂ ਸਾਰੇ ਮਸਲਿਆਂ ਦਾ ਹੱਲ ਲੱਭਾਂਗੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you, thank you.
Doctor ਸਾਹਿਬ, ਜੇ ਮੈਂ ਵੀ ਅੱਜ ਟੈਸਟ ਕਰਵਾਵਾਂ, ਚਾਹੇ ਮੈਂ ਆਪਦੇ ਆਪ ਨੂੰ ਦਰੁਸਤ ਮੰਨਾਂ, ਤਾਂ ਮੇਰਾ liver ਫੈਟੀ ਆਊਗਾ, ਕੀ ਕਾਰਨ ਨੇ?
ਇੱਕ ਤੁਹਾਡਾ ਹੀ ਨਹੀਂ, ਜੇ ਅਗਰ ਆਪਾਂ ਗੱਲ ਕਰੀਏ ਡਾਟਾ ਵਾਈਜ਼ ਵੀ ਗੱਲ ਕਰੀਏ, ਕਹਿੰਦੇ thirty two percent of Indian population ਜਿਹੜੀ ਹੈ ਇਸ ਟਾਈਮ fatty liver ਤੋਂ ਪੀੜਤ ਹੈ, ਅਡਲਟ ਪੋਪੂਲੇਸ਼ਨ, ਠੀਕ ਹੈ।
ਜੀ ਜੀ।
ਮਤਲਬ ਹਰ ਤਿੰਨ ਦੇ ਵਿੱਚੋਂ ਇੱਕ ਬੰਦਾ fatty liver ਦਾ ਸ਼ਿਕਾਰ ਹੈ, ਠੀਕ ਹੈ ਜੀ।
ਹੂੰ
ਹੁਣ fatty liver ਹੈ ਕੀ, ਇਹਦੇ ਕਾਰਨ ਕੀ ਨੇ? fatty liver ਕੀ ਹੈ? ਬੇਸਿਕਲੀ ਜਦੋਂ ਆਪਣੇ liver ਦੇ ਵਿੱਚ ਫੈਟ ਅਕਮੂਲੇਸ਼ਨ ਹੋਣੀ ਸ਼ੁਰੂ ਹੁੰਦੀ ਹੈ, ਮਤਲਬ ਉਹਦੇ ਤੇ ਚਕਨਾਈ ਵਧਣ ਲੱਗਦੀ ਹੈ liver ਦੇ ਉੱਪਰ, ਉਹਨੂੰ ਆਪਾਂ fatty liver ਕਹਿ ਦਿੰਦੇ ਹਾਂ, ਠੀਕ ਹੈ।
ਜੀ। ਹੂੰ ਜੀ।
ਇਹਦੇ ਵਿੱਚ ਇਹ ਸਿੰਪਲ ਲੈਂਗੁਏਜ ਹੈ। ਇੱਕ fatty liver ਤੁਸੀਂ ਆਮ ਸੁਣਿਆ ਹੋਣਾ, ਇੱਕ ਆਮ ਚੱਲਣ ਦੇ ਵਿੱਚ ਹੈ ਕਿ ਇਹਨੂੰ fatty liver ਹੈ, ਮੈਨੂੰ ਗ੍ਰੇਡ ਵਨ ਹੈ, ਗ੍ਰੇਡ ਟੂ ਹੈ, ਗ੍ਰੇਡ ਥ੍ਰੀ ਹੈ। ਇਹਦੀ ਗ੍ਰੇਡਿੰਗ ਵੀ ਹੁੰਦੀ ਹੈ, ਜਦੋਂ ਸ਼ੁਰੂਆਤ ਹੁੰਦੀ ਹੈ ਉਹਨੂੰ ਗ੍ਰੇਡ ਵਨ ਕਹਿ ਦਿੰਦੇ ਹਾਂ, ਗ੍ਰੇਡ ਟੂ ਹੈ, ਗ੍ਰੇਡ ਥ੍ਰੀ, ਠੀਕ ਹੈ।
ਜੀ।
ਜੇ ਅਗਰ ਆਪਾਂ ਪਿਕਚਰ ਵਾਈਜ਼ ਮੈਂ ਸਮਝਾਉਣ ਦੀ ਗੱਲ ਕਰਾਂ, ਇਹ fatty liver ਹੈ, ਇੱਕ ਸਾਈਡ ਤੇ ਹੈਲਦੀ liver ਹੈ।
ਸਟੇਜਿਸ ਨੇ ਇਹ?
ਹਾਂਜੀ, ਆਹ ਹੈਲਦੀ liver ਹੈ, ਆਹ fatty liver ਹੈ। ਨਹੀਂ, ਸਟੇਜਿਸ ਨਹੀਂ, ਇਹ ਤਾਂ ਮੈਂ ਹੈਲਦੀ ਤੇ fatty liver ਦਾ ਫਰਕ ਦਿਖਾ ਸਮਝਾ ਰਿਹਾ ਤੁਹਾਨੂੰ ਮੈਂ।
ਜੀ ਜੀ।
ਜਿਹੜਾ ਹੈਲਦੀ liver ਹੈ ਉਹ ਬਿਲਕੁਲ ਪਿੰਕਿਸ਼ ਕਲਰ ਦਾ ਹੋਏਗਾ, ਠੀਕ ਹੈ ਜੀ, ਜਾਂ ਲਾਈਟ ਬਰਾਊਨ ਜਾਂ ਪਿੰਕਿਸ਼ ਕਲਰ ਦਾ ਹੋਏਗਾ, ਜਿਹੜਾ ਨਾਰਮਲ liver ਹੈ ਆਪਣਾ, ਜਿਹੜਾ ਦਰੁਸਤ ਹੈ, ਨਾਰਮਲ liver ਹੈ।
ਜੀ। ਦਰੁਸਤ ਆ ਜਿਹੜਾ, ਜੀ
ਜਿਹੜਾ fatty liver ਹੈ ਉਹ ਉਹਦੇ ਤੇ ਫੈਟ ਆ ਜਾਏਗੀ, ਉਹ ਯੈਲੋਇਸ਼ ਕਲਰ ਦਾ ਹੋ ਜਾਊਗਾ। ਆਹ ਤੁਸੀਂ ਅਗਰ ਇਹਦਾ ਨੀਚੇ ਡਾਈਸੈਕਸ਼ਨ ਏਰੀਆ ਦੇਖੋ, ਇਹਦੇ ਵਿੱਚ ਨਾ ਫੈਟ ਲੋਬਿਊਲਸ ਆਉਣ ਲੱਗ ਜਾਂਦੇ ਨੇ ਜਿਹੜੇ ਯੈਲੋ ਯੈਲੋ ਨੇ।
ਜੀ।
ਜਿਹੜਾ ਨਾਰਮਲ liver ਦਾ ਡਾਈਸੈਕਸ਼ਨ ਹੈ ਉਹ ਨਾਰਮਲ ਹੈ ਬਿਲਕੁਲ, ਠੀਕ ਹੈ ਨਾ।
ਜੀ।
ਇਹਦੇ ਕਾਰਨ ਕੀ ਨੇ, ਮਤਲਬ ਕਾਰਨ ਇਸ ਤਰ੍ਹਾਂ ਦੇ ਕੀ ਨੇ ਵੀ ਜਿਹੜੇ ਜਿਹਦੇ ਕਰਕੇ fatty liver ਹੁੰਦਾ ਹੈ, ਠੀਕ ਹੈ।
ਹੂੰ
ਇਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਮੇਨ ਕਾਰਨ ਹੈ ਓਵਰ ਈਟਿੰਗ, ਮਤਲਬ ਜ਼ਰੂਰਤ ਤੋਂ ਜ਼ਿਆਦਾ ਆਪਾਂ ਖਾਂਦੇ ਹਾਂ, ਜਾਂ ਜ਼ਿਆਦਾ ਕੈਲਰੀਜ਼ ਵਾਲੀ ਡਾਈਟ ਲੈਂਦੇ ਹਾਂ, ਜਿਸ ਤਰ੍ਹਾਂ ਪੀਜ਼ਾ ਹੋ ਗਿਆ, ਬਰਗਰ ਹੈ, ਜਾਂ ਆਪਣੀਆਂ ਪੇਸਟਰੀ ਵਗੈਰਾ ਹੋ ਗਈਆਂ, ਜਾਂ ਆਪਾਂ ਡੱਬਾ ਬੰਦ ਜੂਸ ਹੋ ਗਿਆ ਜਿਹਦੇ ਵਿੱਚ ਜ਼ਿਆਦਾ ਕੈਲਰੀਜ਼, ਮਿੱਠਾ ਜ਼ਿਆਦਾ ਹੈ, ਜਾਂ ਆਪਣੀਆਂ ਸੋਫਟ ਡਰਿੰਕ, ਕੋਲਡ ਡਰਿੰਕਸ ਹੋ ਗਈਆਂ, ਜਾਂ ਜਿੰਨੇ ਬੱਚੇ ਵੀ ਅੱਜ ਦੇ ਦੌਰ 'ਚ ਤੁਸੀਂ ਦੇਖਿਆ ਹੋਊਗਾ ਕਿ ਮਾਜ਼ਾ ਦੀ ਫਰੂਟੀ ਹੈ, ਠੀਕ ਹੈ।
ਜੀ। ਹੂੰ ਹੂੰ ਜੀ।
ਇਹ ਜਿਹੜਾ ਫਰੈਂਕ ਸ਼ੂਗਰ ਹੈ, ਠੀਕ ਹੈ ਨਾ, ਜ਼ਿਆਦਾ ਕੈਲਰੀਜ਼ ਵਾਲੀ ਡਾਈਟ ਹੈ, ਇਹ fatty liver ਨੂੰ ਬੁਲਾਵਾ ਦਿੰਦੀ ਹੈ।
ਜੀ।
ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਅਲਕੋਹਲਿਕ, ਜਿੰਨੇ ਅਲਕੋਹਲਿਕ ਨੇ, ਠੀਕ ਹੈ ਨਾ, ਅਲਕੋਹਲਿਕ ਤਾਂ ਮਤਲਬ ਤੁਸੀਂ ਇਹ ਲਗਾਓ ਕਿ fatty liver ਨਾਲ ਬੜਾ ਉਹਨਾਂ ਦਾ ਫਰੈਂਡਲੀ ਰਿਸ਼ਤਾ ਹੁੰਦਾ ਜਿਹੜੇ ਅਲਕੋਹਲਿਕ ਨੇ।
ਜੀ। ਸ਼ਰਾਬ ਵਾਲੇ ਬੰਦੇ ਦਾ।
ਹਾਂ, ਠੀਕ ਹੈ।
ਹਾਂ।
ਇਸ ਤੋਂ ਇਲਾਵਾ ਅਗਰ ਆਪਾਂ ਦੇਖੀਏ ਡਾਈਟ ਕਿਹੜੀ ਇਸ ਤਰ੍ਹਾਂ ਦੀ ਹੈ ਵੀ ਜਿਹੜੀ ਜ਼ਿਆਦਾ ਉਹਦੇ ਵਿੱਚ ਡਾਈਟ ਦੇ ਵਿੱਚ ਮੈਦੇ ਵਾਲੀਆਂ ਚੀਜ਼ਾਂ ਵੀ fatty liver ਦਾ ਕਾਰਨ ਬਣਦੀਆਂ ਨੇ।
ਹੂੰ
ਤੇ ਇਹ ਤੋਂ ਇਲਾਵਾ ਨਾਨ ਵੈਜ food, ਮਟਨ ਤੇ ਚਿਕਨ ਇਹਦਾ ਹੈ, ਠੀਕ ਹੈ।
ਹੂੰ
ਸੈਚੂਰੇਟਿਡ ਫੈਟ ਜਾਂ ਟਰਾਂਸ ਫੈਟ ਜਿਹੜੀ ਹੈ, ਟਰਾਂਸ ਫੈਟ ਕੀ ਹੁੰਦੀ ਹੈ ਕਿ ਜਿਸ ਤਰ੍ਹਾਂ ਤੁਸੀਂ ਬ੍ਰੈਡ ਪਕੌੜੇ, ਸਮੋਸੇ ਖਾਂਦੇ, ਜਿਹੜਾ ਉਹਨਾਂ ਦਾ ਤੇਲ ਹੁੰਦਾ ਉਹ ਕਾਲਾ ਹੋਇਆ ਹੋਇਆ ਹੁੰਦਾ ਤੇਲ, ਕਿਉਂਕਿ ਉਹ ਬਾਰ-ਬਾਰ ਉਹੀ ਚੱਲੀ ਜਾਂਦਾ ਤੇਲ, ਬਾਰ-ਬਾਰ ਬੋਇਲ ਹੋਈ ਜਾਂਦਾ, ਉਹਦੇ ਜਿਹੜੇ ਮੋਲੀਕਿਊਲ ਨੇ ਬਿਲਕੁਲ ਟੁੱਟ ਕੇ ਸੁਆਹ ਹੋ ਜਾਂਦੇ ਨੇ।
ਹੂੰ
ਉਹ ਵੀ ਇੱਕ ਬੜਾ ਕਾਰਨ ਬਣਦਾ fatty liver ਦਾ।
ਹੂੰ
ਇਹ ਤੋਂ ਇਲਾਵਾ ਕੁਝ ਬਿਮਾਰੀਆਂ ਇਸ ਤਰ੍ਹਾਂ ਦੀਆਂ ਨੇ ਵੀ ਜਿਹੜੀਆਂ fatty liver ਦਾ ਕਾਰਨ ਬਣਦੀਆਂ ਨੇ, ਜਿਸ ਤਰ੍ਹਾਂ ਡਾਇਬੀਟੀਜ਼ ਹੋ ਗਈ, ਸ਼ੂਗਰ, ਠੀਕ ਹੈ ਨਾ, ਆਪਣਾ ਓਵਰਵੇਟ, ਓਵਰਵੇਟ ਵੀ ਬਹੁਤ ਬੜਾ ਕਾਰਨ ਹੈ।
ਹੂੰ
ਜਾਂ ਆਪਣੀ ਬਾਡੀ ਦੇ ਵਿੱਚ ਇੱਕ ਤਰ੍ਹਾਂ ਦਾ ਕੋਲੇਸਟ੍ਰੋਲ ਹੁੰਦਾ ਜਿਹਨੂੰ ਆਪਾਂ ਟਰਾਈਗਲਿਸਰਾਈਡ ਕਹਿੰਦੇ ਹਾਂ, ਅਗਰ ਟਰਾਈਗਲਿਸਰਾਈਡ ਜ਼ਿਆਦਾ ਵਧਿਆ ਉਹ ਵੀ ਇੱਕ ਬੜਾ ਕਾਰਨ ਬਣਦਾ।
ਹੂੰ ਜੀ। ਹੂੰ
ਇਹ ਤੋਂ ਇਲਾਵਾ ਹਾਈਪੋਥਾਇਰਾਇਡਿਜ਼ਮ ਤੁਸੀਂ ਸੁਣਿਆ ਹੋਣਾ, ਥਾਇਰਾਇਡ ਆਪਣੀ ਗ੍ਰੰਥੀ ਹੁੰਦੀ ਹੈ, ਜਦੋਂ ਨਾਰਮਲ ਨਾਲੋਂ ਘੱਟ ਕੰਮ ਕਰਨ ਲੱਗਦੀ ਹੈ ਉਹਨੂੰ ਆਪਾਂ ਹਾਈਪੋਥਾਇਰਾਇਡਿਜ਼ਮ ਕਹਿੰਦੇ ਹਾਂ।
ਜੀ।
ਹਾਈਪੋਥਾਇਰਾਇਡਿਜ਼ਮ ਇਹਦਾ ਇੱਕ ਬੜਾ ਕਾਰਨ ਹੈ।
ਹੂੰ
ਇੱਕ ਫੀਮੇਲ ਦੇ ਵਿੱਚ ਹੁੰਦਾ P C O D, polycystic ovarian disease, ਉਹ ਵੀ ਇੱਕ ਇਹਦਾ ਬੜਾ ਕਾਰਨ ਹੈ ਆਪਣਾ fatty liver ਦਾ, ਠੀਕ ਹੈ।
P C O D ਦਾ। ਹੂੰ ਜੀ।
ਇਸ ਤੋਂ ਇਲਾਵਾ ਆਪਣੀ ਜਿੰਨੀ ਸੈਚੂਰੇਟਿਡ ਟਰਾਂਸ ਫੈਟ, ਇਹਦਾ ਵੀ ਕਾਰਨ ਇੱਕ ਹੋ ਗਿਆ।
ਹੂੰ
ਇੱਕ ਕੁਛ ਕੁ ਲੋਕ ਇਹ ਕਹਿੰਦੇ ਨੇ, ਜਿਸ ਤਰ੍ਹਾਂ ਤੁਸੀਂ ਸੁਣਿਆ ਵੀ ਹੋਣਾ ਵੀ ਯਾਰ ਮੈਂ ਤਾਂ ਸ਼ਰਾਬ ਵੀ ਨਹੀਂ ਪੀ ਰਿਹਾ, ਮੇਰਾ ਤਾਂ liver ਫੇਰ ਵੀ ਫੈਟੀ ਹੋ ਗਿਆ, ਖਰਾਬ ਹੋ ਗਿਆ, ਠੀਕ ਹੈ ਨਾ।
ਹੂੰ
ਉਹਨੂੰ ਅਸੀਂ ਕਹਿੰਦੇ ਹਾਂ ਨਾਨ ਅਲਕੋਹਲਿਕ fatty liver, ਠੀਕ ਹੈ ਨਾ।
ਜੀ।
ਉਹ ਨਾਨ ਅਲਕੋਹਲਿਕ ਹੁੰਦੇ ਨੇ ਵਿਚਾਰੇ, ਫਿਰ ਵੀ fatty liver ਹੋ ਜਾਂਦਾ, ਠੀਕ ਹੈ।
ਹੂੰ
ਉਹਦੇ ਵਿੱਚ ਇੱਕ ਤਾਂ ਜਿਹੜੇ ਮੈਂ ਡਾਈਟਰੀ ਫੈਕਟਰ ਗਿਣਾਏ ਨੇ ਉਹ ਵੀ ਹੋ ਸਕਦੇ ਨੇ, ਜਾਂ ਫਿਰ ਤੁਸੀਂ ਆਮ ਆਪਣੇ ਪੰਜਾਬੀ ਘਰਾਂ ਦੇ ਵਿੱਚ ਹੈ ਕਿ ਕੋਈ ਵੀ ਮਤਲਬ ਸਿਰ ਦੁਖਦਾ, ਚੱਕੀ ਦਰਦ ਵਾਲੀ ਗੋਲੀ ਸਿੱਟ ਲਈ, ਠੀਕ ਹੈ।
ਜੀ। ਹੂੰ
ਜਿੰਨੀਆਂ ਵੀ non steroidal anti inflammatory drugs ਨੇ, ਠੀਕ ਹੈ ਨਾ, ਪੇਨ ਕਿਲਰ, ਦਰਦ ਨਿਵਾਰਕ ਗੋਲੀਆਂ, ਉਹ ਵੀ ਇੱਕ fatty liver ਦਾ ਕਾਰਨ ਬਣਦੀਆਂ ਨੇ।
ਹੂੰ ਜਿਹੜੀ ਬਿਨਾਂ ਗੱਲ ਤੋਂ ਹਰ ਬੰਦਾ ਗੋਲੀ ਖਾਈ ਜਾਂਦਾ, ਮੇਰਾ ਸਿਰ ਦੁਖਦਾ, ਮੇਰਾ ਤੇਜ਼ਾਬ ਆ, ਗੋਲੀ ਖਾ ਲੈਂਦਾ।
ਬਿਲਕੁਲ ਬਿਲਕੁਲ ਬਿਲਕੁਲ, ਇਹ ਵੀ ਇੱਕ ਇਹਦਾ fatty liver ਦਾ ਕਾਰਨ, ਕਿਉਂਕਿ ਸਿੱਧਾ ਜਾ ਕੇ ਇਹ liver ਨੂੰ ਇਫੈਕਟ ਕਰਦੀਆਂ ਨੇ, ਠੀਕ ਹੈ। ਇਹ ਤੋਂ ਇਲਾਵਾ ਕੁਝ ਕੁ ਦਵਾਈਆਂ ਹੋਰ ਇਸ ਤਰ੍ਹਾਂ ਦੀਆਂ ਨੇ, ਗਲੂਕੋਕੋਰਟੀਕੋਇਡਸ, ਸਟੀਰੋਇਡ ਦਾ ਇੱਕ ਗਰੁੱਪ ਹੈ, ਠੀਕ ਹੈ, ਉਹ ਵੀ liver ਲਈ ਨੁਕਸਾਨਦਾਇਕ ਨੇ।
ਹੂੰ ਹੂੰ
ਮਿਥੋਟ੍ਰੈਕਸੇਟ ਹੈ, ਮਤਲਬ ਕੁਝ ਕੁ medicine ਐਲੋਪੈਥੀ ਸਿਸਟਮ ਦੇ ਵਿੱਚ ਇਸ ਤਰ੍ਹਾਂ ਦੀਆਂ ਨੇ ਵੀ ਜਿਹੜੀ ਆਪਾਂ ਨੂੰ liver ਨੂੰ ਨੁਕਸਾਨ ਕਰਦੀਆਂ ਨੇ। ਆਪਣਾ ਖਾਣਾ ਕੁਝ ਇਸ ਤਰ੍ਹਾਂ ਦਾ ਜਿਹੜਾ liver ਨੂੰ ਨੁਕਸਾਨ ਕਰ ਰਿਹਾ, ਕੁਝ ਬਿਮਾਰੀਆਂ ਇਸ ਤਰ੍ਹਾਂ ਦੀਆਂ ਨੇ ਜਿਹੜੀਆਂ liver ਨੂੰ ਨੁਕਸਾਨ ਕਰ ਰਹੀਆਂ ਨੇ, ਠੀਕ ਹੈ।
ਹੂੰ
ਇੱਕ ਲੇਟ ਟਾਈਮ ਖਾਣਾ, ਠੀਕ ਹੈ ਨਾ, ਜ਼ਿਆਦਾ ਖਾਣਾ, ਇਹ ਸਾਰਾ ਕਾਰਨ ਇਹਦੇ ਬਣਦੇ ਨੇ fatty liver ਦੇ।
fatty liver ਬਹੁਤ ਬਿਮਾਰੀਆਂ ਨੂੰ ਆਵਾਜ਼ ਮਾਰਦਾ
fatty liver actually liver ਇੱਕ ਇਸ ਤਰ੍ਹਾਂ ਦਾ ਆਪਣੀ ਬਾਡੀ ਦਾ ਇੱਕ ਔਰਗਨ ਹੈ, ਬਹੁਤ ਬੜਾ ਔਰਗਨ ਹੁੰਦਾ ਹੈ liver ਆਪਣੀ ਬਾਡੀ ਦਾ, ਕਿ ਜਿਹਦੀ ਰੀਜਨਰੇਸ਼ਨ ਪਾਵਰ ਬਹੁਤ ਹੈ। ਤੁਹਾਡੀ ਬਾਡੀ ਦੇ ਵਿੱਚ ਕਿਤੇ ਵੀ ਕੋਈ ਟੁੱਟ ਭੱਜ ਹੋਈ ਹੈ, ਕੋਈ ਬਿਮਾਰੀ ਆਈ ਹੈ, liver ਉਹਨੂੰ ਰਿਕਵਰ ਕਰਨ ਦਾ, ਠੀਕ ਹੈ ਨਾ, ਉਹ ਰੱਖਦਾ, ਮਾਦਾ ਰੱਖਦਾ।
ਜੀ। ਰਿਕਵਰ ਕਰਦਾ, ਜੀ ਬਿਲਕੁਲ।
ਜਦੋਂ liver ਆਪ ਹੀ ਬਿਮਾਰ ਹੋ ਗਿਆ ਫਿਰ ਉਹ ਰਿਕਵਰ ਕਿਹਨੂੰ ਕਰੂਗਾ, ਠੀਕ ਹੈ ਨਾ।
ਹਾਂ। ਹੂੰ
fatty liver ਇੱਕ liver ਦੇ ਬਿਮਾਰ ਹੋਣ ਦੀ ਸਟੇਜ ਹੈ, ਠੀਕ ਹੈ।
ਜੀ।
ਇਹਦੀ ਗ੍ਰੇਡਿੰਗ ਹੁੰਦੀ ਹੈ ਫਿਰ fatty liver grade one, grade two, grade three, grade four, ਇਸ ਤਰ੍ਹਾਂ ਦਾ।
ਹੂੰ
ਇੱਕ ਅਗਰ ਅਗਰ ਇਹਦੇ ਆਪਾਂ ਸਿੰਪਟਮ ਦੀ ਗੱਲ ਕਰੀਏ ਨਾ, ਸਿੰਪਟਮ ਵੀ ਆਪਾਂ ਨੂੰ ਬਹੁਤੇ ਨਹੀਂ ਮਿਲਦੇ ਇਹਦੇ। ਬਹੁਤ
ਜਿਵੇਂ ਜਿਵੇਂ ਆਪਾਂ ਬਿਨਾਂ ਟੈਸਟ ਕਰਾਏ ਕੋਈ ਉਹਦਾ ਦੇਖਣਾ ਵੀ ਲੀਵਰ ਕਿੰਨਾ ਕੁ ਫੈਟੀ ਆ, ਬਿਨਾਂ ਟੈਸਟ ਕਰਾਏ ਪਤਾ ਲੱਗ ਜਾਂਦਾ?
ਜਿਹੜਾ ਇਹਦਾ ਹੈ ਨਾ, ਬਿਨਾਂ ਟੈਸਟ ਕਰਾਏ ਆਪਾਂ ਨੂੰ ਮੋਸਟਲੀ ਨਹੀਂ ਪਤਾ ਲੱਗਦਾ। ਮੋਸਟ ਆਫ ਪੇਸ਼ੈਂਟ ਨੂੰ ਇਸ ਚੀਜ਼ ਦਾ ਨਹੀਂ ਅਹਿਸਾਸ ਹੁੰਦਾ ਕਿ ਉਹਨਾਂ ਦਾ liver ਫੈਟੀ ਹੋ ਚੁੱਕਿਆ, ਕਿਉਂਕਿ liver ਬਹੁਤ ਬਾਅਦ ਚ ਜਾ ਕੇ, ਕਿਉਂਕਿ liver ਦੀ ਰੀਜਨਰੇਸ਼ਨ ਆਪਣੇ ਨਾਲ ਲੜਨ ਦੀ ਤਾਕਤ ਬਹੁਤ ਹੈ, ਬਹੁਤ ਦੇਰ ਬਾਅਦ ਚ ਜਾ ਕੇ ਪਤਾ ਲੱਗਦਾ, ਉਦੋਂ ਤਾਂ ਬਸ ਫਿਰ ਸਾਰਾ ਕੁਝ ਹੀ ਹੋ ਚੁੱਕਿਆ ਹੁੰਦਾ।
ਹੂੰ ਹੂੰ ਜੀ।
ਪਰ ਇਹਦੇ ਵਿੱਚ ਜੇ ਕਾਮਨ ਜੇ ਸਿੰਪਟਮ ਦੇਖੇ ਜਾਣ, ਉਹਦੇ ਵਿੱਚ ਹੁੰਦਾ ਜਿਸ ਤਰ੍ਹਾਂ ਭੁੱਖ ਘਟ ਜਾਂਦੀ ਹੈ ਇਹਦੇ ਵਿੱਚ, ਠੀਕ ਹੈ ਜੀ, ਲਾਸ ਆਫ ਐਪੀਟਾਈਟ ਜਿਹਨੂੰ ਆਪਾਂ ਕਹਿੰਦੇ ਆ, ਅਬਡੋਮੀਨਲ ਫੁੱਲਨੈਸ, ਪੇਟ ਭਰਿਆ ਭਰਿਆ ਜਿਹਾ ਮਹਿਸੂਸ ਹੋਊਗਾ, ਜਾਂ ਹਾਂ, ਜਾਂ ਜਿਹਨੂੰ ਆਪਾਂ ਕਹਿੰਦੇ ਗੈਸਟ੍ਰਿਕ ਹਾਈਪਰ ਐਸਿਡਿਟੀ, ਪੇਟ ਦੇ ਵਿੱਚ ਜਲਨ ਵਗੈਰਾ ਹੋਣਾ, ਇਹ ਵੀ ਇੱਕ ਇਹਦਾ ਸਿੰਪਟਮ ਹੈ।
ਹੂੰ ਜੀ। ਭਾਰਾ ਭਾਰਾ ਜਿਵੇਂ ਕਹਿ ਦਿੰਦੇ ਆ। ਜੀ।
ਫਟੀਗ ਮਤਲਬ ਥਕਾਵਟ ਜੀ ਰਹੂ, ਇਹ ਵੀ ਇਹਦਾ ਇੱਕ ਸਿੰਪਟਮ ਹੈ। Weight loss ਵੀ ਹੋ ਸਕਦਾ ਇਹਦੇ ਵਿੱਚ, ਠੀਕ ਹੈ ਜੀ। ਤੇ ਹਾਂ, ਕਈਆਂ ਦੇ ਵਿੱਚ weight gain ਵੀ ਹੋ ਜਾਂਦਾ, weight loss ਵੀ ਹੋ ਜਾਂਦਾ, ਠੀਕ ਹੈ ਜੀ।
Weight gain ਵੀ ਹੋ ਸਕਦਾ। ਹੂੰ
ਇਸ ਤੋਂ ਇਲਾਵਾ ਜਨਰਲ ਵੀਕਨੈਸ, ਉਹ ਆਪਣੇ ਆਪ ਨੂੰ ਇੱਕ ਮਤਲਬ ਕਮਜ਼ੋਰ ਜਿਹਾ ਮਹਿਸੂਸ ਕਰੂਗਾ, ਇਹ ਇਹਦੇ ਜਨਰਲ ਸਿੰਪਟਮ ਨੇ, ਠੀਕ ਹੈ ਨਾ।
ਥੱਕਿਆ ਥੱਕਿਆ ਮਹਿਸੂਸ ਕਰਨਾ। ਜੀ
ਜ਼ਿਆਦਾਤਰ ਤਾਂ ਫਿਰ ਪੇਸ਼ੈਂਟ ਨੂੰ ਉਦੋਂ ਹੀ ਪਤਾ ਲੱਗਦਾ ਹੈ, ਜਾਂ ਤਾਂ ਉਹ ਵਿਚਾਰਾ ਕਿਸੇ ਹੋਰ ਬਿਮਾਰੀ ਨਾਲ ਕੋਈ ਸਕੈਨ ਕਰਾਉਣ, ਸਪੋਜ਼ ਕਰੋ ਕਿ ਉਹਨੂੰ ਸਟੋਨ ਪੇਨ ਹੋ ਰਿਹਾ, ਪਥਰੀ ਦਾ ਦਰਦ ਹੋ ਰਿਹਾ, ਜਾਂ ਵੈਸੇ ਕੋਈ ਸਕੈਨ ਕਰਾ ਲਈ, ਸਕੈਨ ਦੇ ਵਿੱਚ ਵੀ ਇਹ ਆ ਜਾਂਦਾ।
ਜੀ।
ਐਲ ਐਫ ਟੀ ਤੋਂ ਆਪਾਂ ਨੂੰ ਥੋੜ੍ਹਾ ਜਿਹਾ ਅੰਦਾਜ਼ਾ ਹੋ ਜਾਂਦਾ ਹਾਂਜੀ ਹਾਂ, ਇੱਕ ਸਕੈਨ ਹੁੰਦੀ ਜਿਹਨੂੰ ਆਪਾਂ ਫਾਈਬਰੋ ਸਕੈਨ ਕਹਿੰਦੇ ਹਾਂ, ਫਾਈਬਰੋ ਸਕੈਨ ਤੋਂ ਪਤਾ ਲੱਗ ਜਾਂਦਾ।
ਵੀ liver ਫੈਟੀ। ਹਾਂ। ਹੂੰ ਹੂੰ
ਪਰ ਉਹ ਤਾਂ ਚੀਜ਼ ਉਦੋਂ ਹੈ ਵੀ ਜਦੋਂ ਤੁਹਾਨੂੰ ਮਤਲਬ ਤੁਹਾਡਾ liver ਨੁਕਸਾਨਿਆ ਗਿਆ, ਠੀਕ ਹੈ ਨਾ, ਉਹ ਤਾਂ ਉਹ ਸਟੇਜ ਹੋ ਗਈ।
ਬਿਲਕੁਲ। ਹੂੰ
ਪ੍ਰਾਇਮਰੀ ਸਟੇਜ ਦੇ ਉੱਪਰ ਤਾਂ ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ, ਜਨਰਲ ਵੀਕਨੈਸ, ਅਬਡੋਮੀਨਲ ਫੁੱਲਨੈਸ ਤੇ ਤੁਹਾਨੂੰ ਗੈਸਟ੍ਰਿਕ ਹਾਈਪਰ ਐਸਿਡਿਟੀ, ਤੇਜ਼ਾਬ ਬਣੂਗਾ, ਭੁੱਖ ਘਟ ਜਾਊਗੀ ਤੁਹਾਡੀ, ਵਜਨ ਘਟ ਜਾਊਗਾ, ਠੀਕ ਹੈ, ਕਮਜ਼ੋਰੀ ਰਹੂ, ਠੀਕ ਹੈ ਨਾ।
ਹੂੰ ਕਮਜ਼ੋਰੀ ਰਹੂਗੀ।
ਬਸ ਇਹ ਚੀਜ਼ਾਂ ਤੁਹਾਨੂੰ ਮਿਲਣਗੀਆਂ। ਅਗਰ ਤਾਂ ਤੁਸੀਂ ਇਹ ਚੀਜ਼ਾਂ ਨੂੰ ਅਸੈਸ ਕਰਕੇ ਤੁਸੀਂ ਟਾਈਮਲੀ ਇਹਨੂੰ ਡਾਇਗਨੋਸ ਕਰ ਲਿਆ ਜਾਂ ਕਿਸੇ ਵਧੀਆ ਡਾਕਟਰ ਨੂੰ ਦਿਖਾ ਲਿਆ, ਤਾਂ ਇਹਨੂੰ ਆਪਾਂ ਟਾਈਮਲੀ ਆਪਣਾ ਤੁਸੀਂ ਲਾਈਫ ਸਟਾਈਲ ਚੇਂਜ ਕਰ ਲਿਆ, ਖਾਣਾ ਪੀਣਾ ਚੇਂਜ ਕਰ ਲਿਆ, ਤਾਂ ਇਹਨੂੰ ਤੁਸੀਂ ਬੜੇ ਸੌਖੇ ਤਰੀਕੇ ਨਾਲ ਰਿਵਰਸ ਕਰ ਜਾਂਦੇ ਹੋ।
ਪਰ ਜਿਹੜੇ ਬੰਦੇ ਨੂੰ ਇਹ ਗੱਲ ਦਾ ਪਤਾ ਲੱਗ ਜਾਂਦਾ ਡਾਕਟਰ ਸਾਹਿਬ ਵੀ ਉਹਦਾ liver ਫੈਟੀ ਆ, ਉਹਦੇ ਹੱਥ 'ਚ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਉਹ liver ਫੈਟੀ ਨੂੰ ਰਿਕਵਰ ਕਰ ਲੈਣੇ?
ਪਹਿਲਾਂ ਤਾਂ ਜਿਹੜਾ fatty liver, ਇਹ ਤਾਂ ਮੈਂ ਸਾਰੇ ਸਿੰਪਟਮ ਦੱਸੇ ਨੇ fatty liver. ਅਗਰ fatty liver ਤੋਂ ਅੱਗੇ ਜਿਹੜੀ ਸਟੇਜ ਨਿਕਲਦੀ ਹੈ ਉਹਨੂੰ ਅਸੀਂ ਕਹਿੰਦੇ ਨੈਸ਼, ਨਾਨ ਅਲਕੋਹਲਿਕ ਸਟੈਟੋਹੈਪੇਟਾਈਟਸ।
ਜੀ।
ਇਹ fatty liver ਤੋਂ ਅਗਲੀ ਸਟੇਜ ਹੈ ਜਿਹਦੇ ਵਿੱਚ ਪਾਣੀ ਭਰਨ ਲੱਗ ਜਾਂਦਾ ਪੈਰੀਟੋਨੀਅਮ ਦੇ ਵਿੱਚ, ਤੁਸੀਂ ਦੇਖਿਆ ਹੋਊਗਾ ਕਈਆਂ ਦੇ ਪਾਣੀ ਭਰਨ ਲੱਗ ਜਾਂਦਾ, ਠੀਕ ਹੈ।
ਹੂੰ
ਪੀਡਲ ਐਡੀਮਾ, ਪੈਰਾਂ ਤੇ ਸੋਜਾ ਆਉਣ ਲੱਗ ਜਾਂਦਾ, ਥਕਾਵਟ, ਫੇਸ ਦਾ ਜਿਹੜਾ ਪਫੀਨੈਸ ਹੋਣ ਲੱਗ ਜਾਂਦਾ, ਜਾਂ ਤੁਹਾਡੇ ਜਿਹੜੇ ਪੇਟ ਦੇ ਉੱਪਰ ਜਿਹੜੀਆਂ ਤੁਹਾਡਾ ਵੈਸਕੂਲਰ ਸਿਸਟਮ ਹੈ ਉਹ ਪ੍ਰੋਮੀਨੈਂਟ ਹੋ ਜਾਂਦਾ, ਨਾੜਾਂ ਦਿਖਣ ਲੱਗ ਜਾਂਦੀਆਂ ਨੇ ਤੁਹਾਡੇ, ਠੀਕ ਹੈ।
ਹੂੰ ਹੂੰ
ਥਕਾਵਟ ਹੋਊਗੀ, ਚੱਲਿਆਂ ਸਾਹ ਚੜੂਗਾ, ਠੀਕ ਹੈ, ਭੁੱਖ ਘਟ ਜਾਂਦੀ ਹੈ, ਇਹ ਸਾਰੀਆਂ ਚੀਜ਼ਾਂ ਰਹਿੰਦੀਆਂ ਨੇ।
ਹੂੰ
ਇਹ ਸੋ ਐਡਵਾਂਸ ਸਟੇਜ ਹੈ।
ਜੀ।
ਅਗਰ ਆਪਾਂ ਗੱਲ ਕਰੀਏ ਕਿ liver, ਜਿਸ ਤਰ੍ਹਾਂ ਆਹ liver ਹੈ, ਇਹ liver ਦਾ ਮਾਡਲ ਹੈ, ਇੱਕ ਸਮਝਾਉਣ ਲਈ ਮੈਂ ਰੱਖਿਆ।
ਜੀ
ਇਹ ਆਪਣਾ ਹੈਲਦੀ liver ਹੈ।
ਜੀ।
ਜਿਹੜਾ ਹੈਲਦੀ liver ਹੁੰਦਾ, ਜਿਸ ਤਰ੍ਹਾਂ ਤੁਸੀਂ ਕਾਟਨ ਨੂੰ ਟੱਚ ਕਰ ਲਿਆ,
ਬਿਲਕੁਲ ਹੁੰਦਾ,
ਇਸ ਤਰ੍ਹਾਂ ਦਾ ਸੌਫਟ ਹੁੰਦਾ ਹੈ, ਬਹੁਤ ਸੌਫਟ ਆਰਗਨ ਹੈ। ਫਿਰ ਜਦੋਂ ਇਹਦੇ ਤੇ ਥੋੜੀ ਬਹੁਤ ਮਾਰ ਪੈਣੀ ਸ਼ੁਰੂ ਹੁੰਦੀ ਹੈ, ਇਹ ਬਿਲਕੁਲ ਪਿੰਕ ਕਲਰ ਦਾ ਹੁੰਦਾ ਜਿਹੜਾ ਨਾਰਮਲ ਹੁੰਦਾ, ਸੌਫਟ ਹੁੰਦਾ, ਪਿੰਕਿਸ਼ ਕਲਰ ਦਾ ਹੁੰਦਾ, ਲਾਈਟ ਪਿੰਕ ਕਲਰ ਦਾ, ਠੀਕ ਹੈ ਜੀ। ਫਿਰ ਜਦੋਂ ਇਹਦੇ ਵਿਚਾਰੇ ਦੇ ਮਾਰ ਪੈਣੀ ਸ਼ੁਰੂ ਹੁੰਦੀ ਹੈ, ਇਹਨੂੰ ਆਪਾਂ ਕਹਿੰਦੇ ਹਾਂ ਨਾਨ ਅਲਕੋਹਲਿਕ fatty liver. ਜਿਹੜੇ ਵਿਚਾਰੇ ਦਾਰੂ ਨਹੀਂ ਪੀ ਰਹੇ, ਕੋਈ ਪੇਨ ਕਿਲਰ ਖਾ ਰਿਹਾ ਜਾਂ ਆਪਣਾ ਖਾਣਾ ਪੀਣਾ ਗਲਤ ਹੈ, ਹਾਈ ਕੈਲਰੀਜ਼ ਡਾਈਟ ਲੈ ਰਿਹਾ ਜਾਂ ਮਿੱਠਾ ਜ਼ਿਆਦਾ ਲੈ ਰਿਹਾ, ਉਹ ਹੌਲੀ ਹੌਲੀ ਕੀ ਹੈ, ਰਫ ਹੋਣਾ ਸ਼ੁਰੂ ਹੋ ਜਾਂਦਾ ਠੀਕ ਹੈ।
ਜੀ।
ਫਿਰ ਜਿਸ ਤਰ੍ਹਾਂ ਇਸ ਤਰ੍ਹਾਂ ਦੀ ਸਟੇਜਿਸ ਅੱਗੇ ਵੱਧਦੀ ਹੈ, ਇਹ ਨਾਨ ਅਲਕੋਹਲਿਕ ਇਹਨੂੰ ਕਹਿੰਦੇ ਆਪਾਂ ਸਟੈਟੋਹੈਪੇਟਾਈਟਸ, ਠੀਕ ਹੈ।
ਜੀ।
ਇਹਦਾ ਕਲਰ ਵੀ ਚੇਂਜ ਹੋ ਗਿਆ, ਇਹਦਾ ਜਿਹੜਾ ਹਾਰਡਨੈਸ ਹੈ ਉਹ ਵੀ ਵੱਧ ਗਈ ਠੀਕ ਹੈ ਜੀ।
ਜੀ।
ਫਿਰ ਅਗਲੀ ਸਟੇਜ ਹੈ ਜਿਹਨੂੰ ਆਪਾਂ ਕਹਿੰਦੇ ਲੀਵਰ ਫਾਈਬਰੋਸਿਸ, ਇਹਦੇ ਵਿੱਚ ਫਾਈਬਰੋਸਿਸ ਹੋਣ ਲੱਗ ਜਾਂਦੀ ਹੈ ਉਸ ਤੋਂ ਜਿਹੜੀ ਨੈਕਸਟ ਸਟੇਜ ਇਹਨੂੰ ਆਪਾਂ ਕਹਿੰਦੇ ਲੀਵਰ ਸਰੋਸਿਸ।
ਜੀ।
ਸਰੋਸਿਸ ਮਤਲਬ ਤੁਸੀਂ ਇਹ ਲਗਾਓ ਕਿ ਇਹ ਲਗਭਗ ਐਂਡ ਵਾਲੀ ਸਟੇਜ ਹੁੰਦੀ ਹੈ। ਇਸ ਤੋਂ ਬਾਅਦ ਜਿਹੜਾ ਆ ਜਾਂਦਾ ਲੀਵਰ ਕੈਂਸਰ, ਜਿਹਨੂੰ ਆਪਾਂ ਹੈਪੈਟੋਸੈਲੂਲਰ ਕਾਰਸੀਨੋਮਾ ਕਹਿੰਦੇ ਆ।
ਹੂੰ ਹੂੰ
ਇਹਦੀਆਂ ਛੇ ਸਟੇਜਿਸ ਨੇ। ਮਤਲਬ ਅਗਰ ਆਪਾਂ ਨੂੰ ਪਤਾ ਲੱਗ ਜਾਂਦਾ ਹੈ ਅਰਲੀ, ਇਹਦਾ ਆਪਾਂ ਡਾਇਗਨੋਸ ਕਰ ਲੈਂਦੇ ਆ, ਜਾਂ ਅਗਰ ਤੁਸੀਂ ਕਿਸੇ ਅੱਛੇ ਡਾਕਟਰ ਕੋਲੇ ਚਲੇ ਗਏ, ਉਹਨਾਂ ਨੇ ਤੁਹਾਨੂੰ ਦੱਸਤਾ fatty liver ਹੈ, ਇਹਦਾ ਕਿਉਰ ਕਿਵੇਂ ਆਪਾਂ ਕਰ ਸਕਦੇ ਹਾਂ, ਕਿਹੜੀ ਡਾਈਟ ਇਸ ਤਰ੍ਹਾਂ ਦੀ ਹੈ ਵੀ ਜਿਹਦੇ ਨਾਲ ਆਪਾਂ ਇਹਦਾ ਕਿਉਰ ਕਰ ਸਕਦੇ ਹਾਂ।
ਹੂੰ
ਪਹਿਲੀ ਚੀਜ਼ ਤਾਂ ਆਪਾਂ ਨੂੰ ਆਪਣਾ ਥੋੜਾ ਜਿਹਾ ਲਾਈਫ ਸਟਾਈਲ ਚੇਂਜ ਕਰਨਾ ਪਊਗਾ। ਸਭ ਤੋਂ ਪਹਿਲਾਂ ਜਿਹੜੇ ਓਵਰਵੇਟ ਨੇ, ਜਿਨ੍ਹਾਂ ਦੇ ਵਿੱਚ ਵਜ਼ਨ ਜ਼ਿਆਦਾ ਹੈ, ਉਹਨਾਂ ਨੂੰ weight ਨੂੰ ਕੰਟਰੋਲ ਕਰਨਾ ਪਊਗਾ ਪਹਿਲਾਂ ਉਹਨਾਂ ਨੂੰ ਆਪਣੇ weight ਨੂੰ ਠੀਕ ਹੈ।
ਜੀ।
ਉਹ ਕਿਵੇਂ ਕਰਨਾ ਹੈ ਉਹ ਸਾਰਾ ਆਪਾਂ ਨੂੰ ਮਤਲਬ ਉਹੀ ਹੈ ਜਿਹੜਾ ਆਪਾਂ ਪਿਛਲੇ ਵਾਰ ਸ਼ੂਗਰ ਵਾਲੀ ਵੀਡੀਓ 'ਚ ਗੱਲ ਕੀਤੀ ਸੀ ਵੀ ਪੰਜਾਹ ਪਰਸੈਂਟ ਜਿਹੜਾ ਤੁਹਾਡਾ ਖਾਣਾ ਹੈ ਕੱਚਾ ਹੋਣਾ ਚਾਹੀਦਾ, ਪੰਜਾਹ ਪਰਸੈਂਟ ਤੁਹਾਡਾ ਖਾਣਾ ਪੱਕਾ ਹੋਣਾ ਚਾਹੀਦਾ। ਜਿਹੜਾ ਪੱਕਾ ਵੀ ਹੋਣਾ ਚਾਹੀਦਾ ਉਹ ਵੀ ਤੁਸੀਂ ਲੈਣਾ, ਜਿਹੜੇ ਗ੍ਰੇਨਸ ਲੈਣੇ ਨੇ, ਜਿਹੜੇ ਇਸ ਤਰ੍ਹਾਂ ਦੇ ਗ੍ਰੇਨ ਲੈਣੇ ਜਿਸ ਤਰ੍ਹਾਂ ਮਿਲਟਸ ਨੇ, ਠੀਕ ਹੈ ਜੀ, ਇਸ ਤਰ੍ਹਾਂ ਦੇ ਗ੍ਰੇਨ ਲੈਣੇ ਨੇ ਤੁਸੀਂ। ਫਿਰ ਉਸ ਤੋਂ ਇਲਾਵਾ ਜਿਹੜੇ ਪੇਸ਼ੈਂਟ ਡਾਇਬੀਟਿਕ ਨੇ ਉਹਨਾਂ ਨੂੰ ਸ਼ੂਗਰ ਕੰਟਰੋਲ ਕਰਨੀ ਪਊਗੀ ਆਪਣੀ, ਠੀਕ ਹੈ ਜੀ। ਆਪਣਾ ਜਿਹੜਾ ਫਿਜ਼ੀਕਲ ਲੈਵਲ ਹੈ, ਆਪਣਾ ਜਿਹੜਾ ਐਕਸਰਸਾਈਜ਼ ਦਾ ਲੈਵਲ ਉਹ ਵਧਾਉਣਾ ਪਊ, ਏਰੋਬਿਕ ਐਕਸਰਸਾਈਜ਼, ਜੋਗਿੰਗ ਹੋ ਗਈ, ਸਾਈਕਲਿੰਗ ਹੋ ਗਈ, ਯੋਗਾ ਹੋ ਗਿਆ, ਇਹ ਚੀਜ਼ਾਂ ਨੂੰ ਆਪਾਂ ਨੂੰ ਲਿਆਉਣਾ ਪਏਗਾ ਆਪਣੀ ਲਾਈਫ ਦੇ ਵਿੱਚ, ਠੀਕ ਹੈ ਜੀ। ਇਸ ਤੋਂ ਇਲਾਵਾ ਅਗਰ ਆਪਾਂ ਗੱਲ ਕਰੀਏ, ਜਿੰਨੀਆਂ ਵੀ ਆਪਾਂ ਪੇਨ ਕਿਲਰ ਲੈ ਰਹੇ ਹਾਂ, ਨਾਨ ਸਟੀਰੋਇਡਲ ਐਂਟੀ ਇਨਫਲੇਮੇਟਰੀ ਹੋ ਗਿਆ, ਚਾਹੇ ਮੀਥੋਟ੍ਰੈਕਸੇਟ ਹੈ ਜਾਂ ਕੁਝ ਵੀ ਇਸ ਤਰ੍ਹਾਂ ਦੀਆਂ medicine ਨੇ ਜਿਹੜੀਆਂ ਆਪਣੇ ਸਰੀਰ ਨੂੰ ਖਰਾਬ ਕਰ ਰਹੀਆਂ ਨੇ, ਉਹ ਆਪਾਂ ਨੂੰ ਬੰਦ ਕਰਨੀਆਂ ਪੈਣਗੀਆਂ।
ਹੂੰ
ਡਾਈਟ ਦੇ ਵਿੱਚ ਇਹਦੇ ਵਿੱਚ ਆਪਾਂ ਨੂੰ ਮੇਨ ਪਲਾਂਟ ਬੇਸਡ ਡਾਈਟ ਲੈ ਕੇ ਆਉਣੀ ਪਊ, plant based diet plus millet diet, ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ, ਠੀਕ ਹੈ ਜੀ, ਇਹ ਤੁਹਾਨੂੰ ਐਡ ਕਰਨੀ ਪਊਗੀ। ਇਸ ਤੋਂ ਇਲਾਵਾ ਅਗਰ ਤੁਸੀਂ ਕਰ ਸਕਦੇ ਹੋ, ਜਿੰਨੇ ਵੀ ਫਰੂਟ ਜਿਨ੍ਹਾਂ ਦੇ ਵਿੱਚ ਵਿਟਾਮਿਨ ਸੀ ਜ਼ਿਆਦਾ ਹੈ, ਆਮਲਾ ਹੋ ਗਿਆ ਜਾਂ ਆਪਣਾ ਜਿਸ ਤਰ੍ਹਾਂ ਅੱਜ ਦੇ ਦੌਰ 'ਚ ਤਾਂ ਕਿੰਨੂ ਵੀ ਆ ਰਿਹਾ, ਮੌਸਮ ਹੈ ਹਨਾ, ਕਿੰਨੂ ਆ ਰਿਹਾ, ਜਾਂ ਫਿਰ ਦੂਸਰੀ ਮੌਸਮ ਆ ਜਾਊਗੀ ਥੋੜੀ ਜਿਹੀ ਬਾਅਦ ਚ ਜਾ ਕੇ, ਉਹਦੇ ਚ ਮੌਸਮੀ ਆਉਂਦੀ ਹੈ ਜਿੰਨੇ ਵੀ ਵਿਟਾਮਿਨ ਸੀ ਵਾਲੇ ਜਿਹੜੇ ਫਰੂਟਸ ਨੇ ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਲਓ, ਕਿਉਂਕਿ ਉਹਦੇ ਵਿੱਚ ਵਿਟਾਮਿਨ ਸੀ ਇੱਕ ਲੀਵਰ ਡਿਟੌਕਸੀਫਾਇਰ ਹੈ।
ਹੂੰ ਜੀ, ਹਾਂਜੀ ਹਾਂ। ਜੀ। ਜੀ।
ਵਿਟਾਮਿਨ ਸੀ ਹੈ, ਉਹ ਲੀਵਰ ਨੂੰ ਡਿਟੌਕਸੀਫਾਈ ਕਰਦਾ ਹੈ, ਮਤਲਬ ਜਿਹੜੇ ਉਹਦੇ ਚ ਟੌਕਸਿਨ ਨੇ ਉਹਨਾਂ ਨੂੰ ਸਾਫ਼ ਕਰ ਦਿੰਦਾ, ਠੀਕ ਹੈ ਜੀ।
ਸਾਫ਼ ਕਰ ਦਿੰਦਾ। ਜੀ।
ਤੇ ਉਹਦੇ ਨਾਲ ਵੀ ਕਾਫੀ ਲੀਵਰ ਨੂੰ ਹੈਲਪ ਮਿਲਦੀ ਹੈ।
ਤੇ ਇਹਦੇ ਵਿੱਚ ਵੀ ਇਹੀ ਦੱਸਿਆ ਗਿਆ, ਜਿਸ ਤਰ੍ਹਾਂ short and frequent meal pattern ਨਹੀਂ ਆਪਾਂ ਅਪਣਾਉਣਾ, ਠੀਕ ਹੈ। ਤੁਸੀਂ ਦੋ ਜਾਂ ਤਿੰਨ ਮੀਲ ਲੈ ਰਹੇ ਹੋ, ਉਹਦੇ ਵਿੱਚ ਸਵੇਰੇ ਦੇ ਟਾਈਮ ਤੁਸੀਂ ਫਰੂਟਸ ਲੈ ਲਓ, ਦੁਪਹਿਰ ਦੇ ਟਾਈਮ ਤੁਸੀਂ ਸੈਲਡ ਪਲੱਸ ਆਪਣੇ ਮਿਲਟਸ ਲੈ ਸਕਦੇ ਹੋ, ਠੀਕ ਹੈ।
ਹੂੰ ਜੀ।
ਮਿਲਟਸ ਤੁਸੀਂ ਨਹੀਂ ਲੈ ਸਕਦੇ ਤਾਂ ਜਿਹੜੇ ਬਾਜਰਾ, ਜਵਾਰ, ਮੱਕੀ, ਜੌਂ, ਜਮੀ, ਇਹ ਚੀਜ਼ਾਂ ਲੈ ਸਕਦੇ ਹੋ ਤੁਸੀਂ।
ਹੂੰ ਹੂੰ
ਕਣਕ ਤੇ ਚਾਵਲ ਨੂੰ ਥੋੜ੍ਹਾ ਜਿਹਾ ਤੁਸੀਂ ਘੱਟ ਪ੍ਰੈਫਰ ਕਰੋ।
ਅਵਾਇਡ ਕਰ ਲਓ। ਹੂੰ
ਉਹਦੇ ਵਿੱਚ ਕੀ ਹੈ, ਕਿਉਂਕਿ ਉਹਦਾ ਜਿਹੜਾ ਗਲਾਈਸੀਮਿਕ ਇੰਡੈਕਸ ਹੈ ਬਹੁਤ ਜ਼ਿਆਦਾ ਹੈ, ਗਲੂਟਨ ਹੈ ਕਣਕ ਦੇ ਵਿੱਚ, ਉਹ ਨੁਕਸਾਨ ਕਰ ਰਹੀ ਹੈ ਆਪਾਂ ਨੂੰ।
ਜੀ। ਹੂੰ
ਸ਼ਾਮ ਵਾਲਾ ਖਾਣਾ ਆਪਾਂ ਨੇ ਜਲਦੀ ਖਾਣਾ, ਲੀਵਰ ਆਪਣੇ ਆਪ 'ਚ ਇੱਕ ਰਿਪੇਅਰ ਕਰ ਲੂਗਾ। ਅਗਰ ਤੁਸੀਂ ਸ਼ਾਮ ਵਾਲਾ ਖਾਣਾ ਹੀ ਜਲਦੀ ਖਾਣ ਲੱਗੇ, ਜਿਸ ਤਰ੍ਹਾਂ ਅਸੀਂ ਕਹਿੰਦੇ ਹਾਂ ਸੂਰਜ ਛਿਪਦੇ ਖਾਣਾ ਖਾ ਲੈਣਾ ਚਾਹੀਦਾ, ਅਗਰ ਤੁਸੀਂ ਸ਼ਾਮ ਵਾਲਾ ਖਾਣਾ ਜਲਦੀ ਟਾਈਮ 'ਤੇ ਖਾ ਲਿਆ, ਲੀਵਰ ਨੂੰ ਤੁਸੀਂ ਤਿੰਨ ਸਾਢੇ ਤਿੰਨ ਘੰਟੇ ਸੌਣ ਤੋਂ ਪਹਿਲਾਂ ਟਾਈਮ ਦੇ ਦਿੱਤਾ ਉਹਨੂੰ ਖਾਣਾ ਪਚਾਉਣ ਦਾ, ਤਾਂ ਤੁਸੀਂ ਬਸ ਆਪਣੀ ਲੀਵਰ ਦੀ ਬਿਮਾਰੀ ਤੇ ਤਾਂ ਕੀ, ਤੁਸੀਂ ਸਾਰੇ ਸਰੀਰ 'ਤੇ ਜਿੱਤ ਪਾ ਲਈ ਆਪਣੇ 'ਤੇ, ਠੀਕ ਹੈ, ਇੱਕ ਚੀਜ਼ ਬਦਲਣ ਨਾਲ, ਜੇ ਤੁਸੀਂ ਸ਼ਾਮ ਦਾ ਖਾਣਾ ਜਲਦੀ ਖਾ ਲਿਆ, ਠੀਕ ਹੈ।
ਜੀ ਬਿਲਕੁਲ। ਹੂੰ ਹੂੰ ਜੀ ਜੀ।
ਇਹ ਚੀਜ਼ਾਂ ਹੋ ਗਈਆਂ। ਬਾਕੀ ਇੱਕ ਮੈਂ ਤੁਹਾਨੂੰ ਕੁਛ ਕੁ ਨਾ ਆਯੁਰਵੈਦਿਕ medicine ਕੁਛ ਇਸ ਤਰ੍ਹਾਂ ਹੀ ਦੱਸਣ ਜਾ ਰਿਹਾ, ਕੁਛ ਇਸ ਤਰ੍ਹਾਂ ਦਾ ਇੱਕ ਜੂਸ ਦੱਸਣ ਦੱਸਣ ਜਾ ਰਿਹਾ ਜਿਹਦੇ ਵਿੱਚ ਤੁਸੀਂ, ਹਾਂ, ਇਹਦੇ ਨੂੰ ਆਪਾਂ ਟਰੀਟਮੈਂਟ ਵੀ ਕਹਿ ਸਕਦੇ ਹਾਂ, ਠੀਕ ਹੈ, ਕਿਉਂਕਿ ਕਈ ਪੇਸ਼ੈਂਟ ਸਾਨੂੰ ਬਾਹਰੋਂ ਫੋਨ ਕਰ ਲੈਂਦੇ ਨੇ ਜਾਂ ਕਈ ਪੇਸ਼ੈਂਟ ਸਾਡੇ ਕੋਲ ਨਹੀਂ ਪਹੁੰਚ ਸਕਦੇ, ਠੀਕ ਹੈ ਨਾ, ਉਹਨਾਂ ਲਈ ਇੱਕ ਇਹ ਰਾਮਬਾਨ, ਮਤਲਬ ਕਿ ਇੱਕ ਰਾਮਬਾਨ ਔਸ਼ਧੀ ਦਾ ਕੰਮ ਕਰੂ, ਠੀਕ ਹੈ।
ਟਰੀਟਮੈਂਟ ਜਿਹੜਾ ਇਹਦਾ ਲਿਵ ਫੈਟੀ liver ਦਾ। ਹੂੰ ਜੀ ਬਿਲਕੁਲ। ਹੂੰ ਹੂੰ
ਉਹਦੇ ਵਿੱਚ ਇੱਕ ਜੂਸ ਹੈ, ਉਹ ਜੂਸ ਮੈਂ ਤੁਹਾਨੂੰ ਦੱਸਣ ਜਾ ਰਿਹਾ ਵੀ ਉਹ ਕਿਵੇਂ ਬਣਾਉਣਾ ਤੁਸੀਂ। ਸੰਜੀਵਨੀ ਜੂਸ ਕਹਿੰਦੇ ਆ ਇਹਨੂੰ ਅਸੀਂ।
ਜੀ।
ਇਹਦੇ ਵਿੱਚ ਸਿੰਪਲ ਜਿਹੀਆਂ ਚਾਰ ਚੀਜ਼ਾਂ ਨੇ ਜਿਹੜੀਆਂ ਆਪਾਂ ਪਾਉਣੀਆਂ ਨੇ।
ਡਾਕਟਰ ਸਾਹਿਬ, ਇਹ ਜਿਹੜੇ ਤੁਸੀਂ ਜਿਵੇਂ ਤੁਸੀਂ ਸੰਜੀਵਨੀ ਜੂਸ ਦੀ ਗੱਲ ਕੀਤੀ ਹੈ, ਤੇ ਅਗਰ ਕੋਈ ਵਿਦੇਸ਼ 'ਚ ਬੈਠਾ ਉਹਨੇ ਤੁਹਾਡੀ ਕੋਈ ਸੇਵਾਵਾਂ ਲੈਣੀਆਂ ਹੋਣ ਤੁਹਾਡੇ ਤੋਂ, ਉਹਦੇ ਉਹਦੇ ਲਈ ਕੀ ਕਰਨਾ ਚਾਹੁੰਦਾ?
ਉਹਦੇ ਲਈ ਇੱਕ ਤਾਂ ਉਹ ਸਾਨੂੰ ਫੋਨ ਕਰ ਸਕਦੇ ਨੇ ਕੋਈ ਵੀ, ਕਿਉਂਕਿ ਹਰ ਬੰਦੇ ਦੇਖੋ ਪ੍ਰਕਿਰਤੀ ਅਲੱਗ-ਅਲੱਗ ਹੈ।
ਹੂੰ
ਇਸ ਦਾ ਇੱਕ ਇੱਥੇ ਜਨਰਲ ਕਨਸੈਪਟ ਦੱਸ ਦਿੰਦੇ ਆ।
ਜੀ।
ayurveda ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਪ੍ਰਕਿਰਤੀ ਤਿੰਨ ਤਰ੍ਹਾਂ ਦੀ ਹੁੰਦੀ ਹੈ, ਵਾਤਜ, ਪਿੱਤਜ, ਕਫਜ।
ਜੀ।
ਕਿਉਂਕਿ ਜਿਹੜਾ ਸਾਡੇ ਕੋਲ ਪੇਸ਼ੈਂਟ ਆਊਗਾ, ਅਸੀਂ ਤਾਂ ਉਹਨੂੰ ਪ੍ਰੋਪਰ ਡਾਇਗਨੋਸ ਕਰਕੇ, ਉਹਦਾ ਦੋਸ਼ ਨਿਰਧਾਰਨ ਕਰਕੇ, ਡਾਇਗਨੋਸ ਬਣਾ ਕੇ ਉਸ ਹਿਸਾਬ ਨਾਲ ਜਿਹੜੀ medicine ਚਾਹੀਦੀ ਹੋਊਗੀ ਉਹ ਦਿੰਦੇ ਆ, ਉਹਦਾ ਡਾਈਟ ਪੈਟਰਨ ਚੇਂਜ ਕਰਦੇ ਹਾਂ, ਉਹਦੀ ਹਿਸਟਰੀ ਲੈਂਦੇ ਹਾਂ ਵੀ ਸਵੇਰੇ ਤੋਂ ਲੈ ਕੇ ਸ਼ਾਮ ਤੱਕ ਉਹ ਖਾ ਕੀ ਰਿਹਾ, ਠੀਕ ਹੈ। ਅਗਰ ਕੋਈ ਬਾਹਰ ਬੈਠਾ ਸਾਡਾ ਕੋਈ ਭੈਣ ਭਰਾ, ਉਹ ਸਾਨੂੰ ਫੋਨ ਕਰ ਸਕਦਾ, ਦਿੱਤੇ ਹੋਏ ਨੰਬਰ, ਜਿਹੜਾ ਸਕਰੀਨ 'ਤੇ ਦਿੱਤਾ ਹੋਇਆ ਨੰਬਰ ਹੈ, ਉਹ ਸਾਨੂੰ ਫੋਨ ਕਰ ਸਕਦਾ।
ਨਹੀਂ, ਜੇ ਕੋਈ ਜੇ ਕੋਈ ਨੇੜੇ ਤੇੜੇ ਉਹ ਮਲੇਰਕੋਟਲੇ ਪਹੁੰਚ ਸਕਦਾ।
ਹਾਂ ਹਾਂ ਜਿਹੜਾ ਆਪਣੇ ਪੰਜਾਬ ਦਾ ਪੇਸ਼ੈਂਟ ਉਹ ਤਾਂ ਮੋਸਟਲੀ ਆ ਹੀ ਜਾਂਦੇ ਨੇ, ਜਿਹੜੇ ਬਾਹਰਲੇ ਨੇ ਆਪਣੇ ਐਨ ਆਰ ਆਈ ਭਰਾ ਨੇ, ਉਹ ਨਹੀਂ ਆ ਸਕਦੇ, ਉਹ ਸਾਨੂੰ ਫੋਨ ਕਰਕੇ ਵੀ ਪੁੱਛ ਪੁੱਛ ਲੈਂਦੇ ਨੇ, ਠੀਕ ਹੈ।
ਆ ਹੀ ਜਾਂਦੇ ਨੇ ਬਿਲਕੁਲ। ਜੀ ਜੀ ਜੀ
ਇਹਦੇ ਵਿੱਚ ਇੱਕ ਬੜਾ ਸਿੰਪਲ ਜਿਹਾ ਹੀ, ਸਾਡੇ ਕੁਛ ਜ਼ਿਆਦਾ ਨਹੀਂ ਰੱਖਿਆ ਹੋਇਆ।
ਜੀ।
ਇਹਦੇ ਵਿੱਚ ਇੱਕ ਤਾਂ ਕਾਗਜ਼ੀ ਨਿੰਬੂ, ਇੱਕ ਗਲਾਸ ਪਾਣੀ ਦਾ ਲੈ ਲੈਣਾ ਤੁਸੀਂ, ਇੱਕ ਤਾਂ ਕਾਗਜ਼ੀ ਨਿੰਬੂ ਹੈ, ਹਾਫ ਤੁਸੀਂ ਇਹ ਲੈ ਲੈਣਾ, ਮਤਲਬ ਇਹਦਾ ਇੱਕ ਤੋਂ ਡੇਢ ਚਮਚ ਹੀ ਚਾਹੀਦਾ ਆਪਾਂ ਨੂੰ, ਠੀਕ ਹੈ ਜੀ।
ਜੀ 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 ਜੀ।
ਇਸ ਤੋਂ ਬਾਅਦ ਤੁਸੀਂ ਲੈਣਾ ਆਮਲਾ, ਆਮਲੇ ਦੇ ਦੋ ਚਮਚ ਆ ਜਾਣ ਜੂਸ ਦੇ।
ਹੂੰ ਜੀ।
ਹੁਣ ਤਾਂ ਆਪਣੇ ਕੋਲੇ ਜਿਹੜੀ ਹੈ ਗੋਲਡਨ ਪੀਰੀਅਡ ਹੈ ਆਮਲੇ ਦਾ, ਆ ਰਿਹਾ ਮਾਰਚ ਤੱਕ ਆਊਗਾ, ਸਾਰੇ ਕਿਤੋਂ ਮਿਲ ਜਾਂਦਾ ਔਲਾ।
ਜੀ।
ਠੀਕ ਹੈ ਜੀ, ਔਲੇ ਦਾ ਜੂਸ ਲੈ ਲੈਣਾ।
ਹੂੰ।
ਫਿਰ ਇਸ ਤੋਂ ਬਾਅਦ ਤੁਸੀਂ ਲੈਣਾ ਹਲਦੀ, ਜਿਹੜੀ ਹੈ ਹਿਮਾਲਿਅਨ ਹਲਦੀ ਹੈ, ਇਹ ਥੋੜ੍ਹੀ ਜਿਹੀ ਸਪੈਸੀਫਿਕ ਹੈ, ਆਹ ਪਾਊਡਰ ਹੈ,
ਇਹ ਡਾਕਟਰ ਸਾਹਿਬ ਹਲਦੀ ਦੇ ਤਾਂ ਜੇ ਆਪਾਂ ਸ਼ੇਪ ਦੇਖੀਏ ਬਹੁਤ ਹਾਰਡ ਜ਼ਿਆਦਾ ਹੈ, ਕੋਈ ਖਾਸ ਹੈ ਇਹ?
ਇਹ ਹਾਰਡ ਹੈ ਇਹ ਨਾ। ਹਾਂਜੀ ਹਾਂ, ਇਹਨੂੰ ਆਪਾਂ ਹਿਮਾਲਿਅਨ ਹਲਦੀ ਕਹਿੰਦੇ ਆ। ਦੇਖਣ 'ਚ ਤਾਂ ਪੀਲੀ ਉਹ ਲੱਗਦੀ, ਜਿਹੜਾ ਤਾਂ ਪਾਊਡਰ ਹੈ ਬਿਲਕੁਲ ਜਿਸ ਤਰ੍ਹਾਂ ਆਪਣੀ ਪੰਜਾਬੀ ਹਲਦੀ ਹੁੰਦੀ ਹੈ, ਦੇਖਣ 'ਚ ਤਾਂ ਉਹੀ ਲੱਗਦਾ, ਪਰ ਇਹ ਕਾਫੀ ਹਾਰਡ ਹੈ।
ਜੀ। ਜੀ।
ਇਹ ਨਾ ਤਿੰਨ ਸਾਲ ਦੀ ਫਸਲ ਹੈ।
ਜੀ।
ਇਹ ਜਿਹੜੀਆਂ ਪਹਾੜੀਆਂ ਨੇ, ਉੱਪਰ ਵਾਲੀਆਂ ਪਹਾੜੀਆਂ ਜਿੱਥੇ ਬਰਫ਼ ਪੈਂਦੀ ਹੈ, ਉੱਥੇ ਤਿੰਨ ਸਾਲ ਇਹ ਬਰਫ਼ ਦੇ ਨੀਚੇ ਹੀ ਰਹਿੰਦੀ ਹੈ।
ਹੂੰ।
ਇਹਦੇ ਗੁਣ ਆਪਣੀ ਪੰਜਾਬੀ ਹਲਦੀ ਨਾਲੋਂ ਬਹੁਤ ਜ਼ਿਆਦਾ ਉੱਪਰ ਨੇ, ਕਿਉਂਕਿ ਇਹਦੇ ਵਿੱਚ ਨਾ ਕਰਕੂਮਿਨ, ਜਿਹੜੀ ਮੇਨ ਇਹਦੇ ਵਿੱਚ ਐਕਟਿਵ ਇਨਗਰੀਡੀਐਂਟ ਹੁੰਦਾ ਹਲਦੀ ਦੇ ਵਿੱਚ, ਉਹ ਕਰਕੂਮਿਨ ਹੈ।
ਜੀ। ਜੀ।
ਜਿਹੜਾ ਕਰਕੂਮਿਨ ਇਹਦੇ ਵਿੱਚ ਬਹੁਤ ਜ਼ਿਆਦਾ ਮਾਤਰਾ 'ਚ ਹੁੰਦਾ ਇਹ।
ਹੂੰ।
ਠੀਕ ਹੈ ਜੀ। ਇੱਕ ਇਹਦੇ ਵਿੱਚ ਤੁਸੀਂ ਪਾ ਲੈਣਾ ਅੱਧਾ ਚਮਚਾ, ਕਰੀਬ ਅੱਧਾ ਚਮਚਾ ਤੁਸੀਂ ਹਿਮਾਲਿਅਨ ਹਲਦੀ,
ਜੀ। ਇੱਕ ਇੱਕ ਕਾਲੀ ਮਿਰਚ ਹੈ, ਕਾਲੀ ਮਿਰਚ।
ਇੱਕ ਇੱਕ ਚੁਟਕੀ ਪਾ ਲੈਣੀ ਹੈ ਕਾਲੀ ਮਿਰਚ ਦੀ ਜੀ।
ਹੂੰ।
ਇਹ ਸਾਰਿਆਂ ਨੂੰ ਪਾ ਕੇ ਤੁਸੀਂ ਹਿਲਾ ਲੈਣਾ, ਇਹ ਬਣ ਜਾਊਗਾ ਗੋਲਡਨ ਵਾਟਰ।
ਹੂੰ।
ਠੀਕ ਹੈ ਜੀ, ਇਹ ਗੋਲਡਨ ਵਾਟਰ ਇਹ ਹਰ ਬੰਦਾ ਲੈ ਸਕਦਾ, ਗੋਲਡਨ ਵਾਟਰ ਬਣ ਜਾਊਗਾ।
ਹਰ ਬੰਦਾ ਲੈ ਸਕਦਾ ਜੀ ਇਹਨੂੰ,
ਇਹ ਤੁਹਾਡੇ ਲੀਵਰ ਦੇ ਵਿੱਚ ਜਿੰਨੀ ਤੁਹਾਡੀ ਐਕਸਟਰਾ ਫੈਟ ਹੈ ਜਾਂ ਜਿੰਨੇ ਤੁਹਾਡੇ ਟੌਕਸਿਨ ਨੇ, ਸਾਰਿਆਂ ਨੂੰ ਸਾਫ਼ ਕਰ ਦੂਗੀ ਇਹ।
ਚਾਹੇ ਉਹ ਗਰਮ ਲੀਵਰ ਦੀ ਗਰਮੀ ਕਿਉਂ ਨਾ ਹੋਵੇ।
ਲੀਵਰ ਦੀ ਗਰਮੀ ਚਾਹੇ ਕਿਉਂ ਨਾ ਹੋਵੇ।
ਹੂੰ।
ਇਹ ਸੀਗੀ। ਬਾਕੀ ਜੋ ਵੀ ਸਾਡੇ ਕੋਈ ਵੀ ਕੰਸਲਟੇਸ਼ਨ ਲੈਣੀ ਚਾਹੁੰਦੇ, ਨੀਚੇ ਦਿੱਤੇ ਗਏ ਨੰਬਰ 'ਤੇ ਤੁਸੀਂ ਫੋਨ ਕਰ ਸਕਦੇ ਹੋ। ਠੀਕ ਹੈ, ਸਾਡੇ ਸੈਂਟਰ ਦਾ ਨਾਮ ਹੈ ਮਾਇਆ natural cure centre, Nabha road, Idgah colony, Malerkotla.
ਹੂੰ।
ਠੀਕ ਹੈ, ਸਵੇਰੇ ਜੋ ਟਾਈਮਿੰਗ ਹੈ ਦਸ ਤੋਂ ਲੈ ਕੇ ਚਾਰ ਵਜੇ ਤੱਕ ਟਾਈਮਿੰਗ ਹੁੰਦੀ ਹੈ ਸਾਡੀ। ਸੰਡੇ ਨੂੰ ਸਾਡੀ ਹੁੰਦੀ ਹੈ ਦਸ ਤੋਂ ਲੈ ਕੇ ਦੋ ਵਜੇ ਤੱਕ। Thank you, ਧੰਨਵਾਦ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ।